ਅਗਲੀ ਜਿਹੜੀ ਖਬਰ, ਬੜੀ ਮੰਦਭਾਗੀ ਖਬਰ ਪ੍ਰਵੀਨ ਜੀ ਆ ਰਹੀ ਹੈ, ਆ ਰਹੀ ਹੈ ਸ਼ਿਕਾਗੋ ਤੋਂ।
ਜੀ।
ਸ਼ਿਕਾਗੋ ਦੇ ਵਿੱਚ ਅਮਰੀਕਾ ਦੇ ਜਿਹੜੇ ਸ਼ਹਿਰ ਸ਼ਿਕਾਗੋ ਆ, ਉੱਥੇ ਅਮਰੀਕੀ ਮੂਲ ਦੇ ਇੱਕ ਕਾਲੇ ਰੰਗ ਦੇ ਜਿਹੜੇ ਵਿਅਕਤੀ ਆ, ਉਸ ਨੂੰ ਲਿਕਰ ਸਟੋਰ ਦੇ ਮਾਲਕ ਉੱਥੋਂ ਦੇ ਉਸ ਦੀ ਗੋਲੀਆਂ ਮਾਰ ਕੇ ਜਿਹੜਾ ਉਹ ਕਤਲ ਕਰ ਦਿੱਤਾ ਆ। ਮ੍ਰਿਤਕ ਦੀ ਜਿਹੜੀ ਪਛਾਣ ਆ, ਨਵੀਨ ਸਿੰਘ, ਪੰਜਾਹ ਸਾਲ ਉਹਨਾਂ ਦੀ ਉਮਰ ਦੱਸੀ ਗਈ ਆ। ਪੁੱਤਰ ਸ਼ਿੰਗਾਰਾ ਸਿੰਘ ਸੀਗੇ, ਵਾਸੀ ਕੂਕਾ ਤਲਵੰਡੀ ਹਾਲ ਵਾਸੀ ਨਡਾਲਾ ਕਪੂਰਥਲਾ ਦੇ ਰਹਿਣ ਵਾਲੇ ਸੀਗੇ। ਸੋ ਕਹਿੰਦੇ ਵੀ ਜਾਣਕਾਰੀ ਦਿੰਦਿਆਂ ਉਹਨਾਂ ਦੇ ਜਿਹੜੇ ਛੋਟੇ ਭਰਾ ਆ, ਸੂਰਜ ਸਿੰਘ ਦੇ ਜਿਹੜੇ ਛੋਟੇ ਭਰਾ ਅਵਤਾਰ ਸਿੰਘ ਨੇ ਜਿਹੜਾ ਉਹ ਦੱਸਿਆ ਵੀ ਪੈਂਤੀ ਸਾਲਾਂ ਤੋਂ ਜਿਹੜੇ ਇਹ ਨਵੀਨ ਸਿੰਘ ਆ ਉਹ ਉੱਥੇ ਰਹਿ ਰਹੇ ਸੀਗੇ ਤੇ ਸਾਢੇ ਕੁ ਦਸ ਵਜੇ ਦਾ ਉੱਥੇ ਦਾ ਉਹ ਮੰਦਭਾਗਾ ਵਕਤ ਸੀਗਾ ਰਾਤ ਦਾ ਲੋਕਲ ਟਾਈਮ, ਜਦ ਕਹਿੰਦੇ ਵੀ ਸਟੋਰ ਬੰਦ ਕਰਕੇ ਉਹ ਘਰ ਜਾਣ ਦੀ ਤਿਆਰੀ ਦੇ ਵਿੱਚ ਸੀਗੇ।
ਜੀ। ਜੀ।
ਉੱਥੇ ਇੱਕ ਉੱਥੇ ਕਾਲੇ ਮੂਲ ਦਾ ਬੰਦਾ ਆਇਆ, ਉਹਨੇ ਸਮਾਨ ਲੈਣ ਦੀ ਆੜ ਦੇ ਵਿੱਚ ਬਾਅਦ ਦੇ ਵਿੱਚ ਕਹਿੰਦੇ ਵੀ ਆਪਸ 'ਚ ਇਹਨਾਂ ਦੇ ਬਹਿਸਬਾਜ਼ੀ ਹੋਈ ਆ। ਬਹਿਸਬਾਜ਼ੀ ਇੰਨੀ ਕੁ ਜ਼ਿਆਦਾ ਵੱਧ ਗਈ ਵੀ ਉਸ ਦੂਜੇ ਨੇ ਗੋਲੀਆਂ ਚਲਾ ਦਿੱਤੀਆਂ ਤੇ ਗੋਲੀਆਂ ਚਲਾਉਣ ਦੇ ਬਾਅਦ 'ਚ ਨਵੀਨ ਸਿੰਘ ਦੀ ਮੌਕੇ ਤੇ ਹੀ ਥਾਈਂ ਜਿਹੜੀ ਉਹ ਮੌਤ ਜਿਹੜੀ ਉਹ ਹੋ ਗਈ ਆ। ਪੁਲਿਸ ਨੇ ਗੋਲੀਆਂ ਚਲਾਉਣ ਵਾਲੇ ਜਿਹੜਾ ਮੁਜਰਮ ਆ ਉਸ ਨੂੰ ਗ੍ਰਿਫਤਾਰ ਕਰ ਲਿਆ ਆ ਤੇ ਇਸ ਟਾਈਮ ਜਾਂਚ ਜਿਹੜੀ ਉਹ ਚੱਲ ਰਹੀ ਆ। ਬੜੀ ਮੰਦਭਾਗੀ ਗੱਲ ਆ ਵੀ ਕਪੂਰਥਲਾ ਬੈਕਗ੍ਰਾਉਂਡ ਦਾ ਇਹ ਨਵੀਨ ਸਿੰਘ ਨਾਂ ਦਾ ਬੰਦਾ ਆ, ਉਹ ਜੋ ਕਿ ਉਹ ਸਟੋਰ ਦਾ ਮਾਲਕ ਵੀ ਸੀਗਾ, ਉੱਥੇ ਇਹ ਵੱਡੀ ਵਾਰਦਾਤ ਹੋਈ ਆ ਤੇ ਉਸ ਦੀ ਥਾਂ ਹੀ ਜਿਹੜੀ ਉਹ ਮੌਤ ਹੋ ਗਈ ਹੈ। ਘਰ ਜਾਂਦਾ ਜਾਂਦਾ ਵਿਚਾਰਾ ਕਿਸੇ ਹੋਰ ਪਾਸੇ ਨੂੰ ਹੀ ਕਹਿ ਲਓ ਵੀ ਉਹ ਜਿਹੜੀ ਜ਼ਿੰਦਗੀ ਦੀ ਡੋਰ ਆ ਉੱਥੇ ਹੀ ਟੁੱਟ ਗਈ ਆ। ਇਦਾਂ ਦੀ ਵਾਰਦਾਤ ਪ੍ਰਵੀਨ ਜੀ ਤੁਹਾਨੂੰ ਯਾਦ ਹੋਣਾ ਵੀ ਕੁਛ ਸ਼ਾਇਦ ਪਿਛਲੇ ਸਾਲ ਦੇ ਵਿੱਚ ਹੀ ਇਹੀ ਦਿਨ ਸੀਗੇ, ਸ਼ਾਇਦ ਇਹੀ ਮਹੀਨੇ ਸੀਗੇ ਆਲਮੋਸਟ, ਜਦੋਂ ਛੋਟੀ ਉਮਰ ਦਾ ਇੱਕ ਹਲਕੀ ਉਮਰ ਦਾ ਮੁੰਡਾ ਇਦਾਂ ਹੀ ਸਟੋਰ ਬੰਦ ਕਰਨ ਵੇਲੇ ਜਿਹੜੇ ਗੋਲੀ ਕਾਂਡ ਦਾ ਜਿਹੜਾ ਉਹ ਸ਼ਿਕਾਰ ਹੋਇਆ ਸੀ।
ਜੀ। ਹੂੰ, ਹੂੰ। ਹੋ ਗਿਆ ਸੀ।
ਕੱਲਾ ਕੱਲਾ ਉਹਨਾਂ ਮਾਪਿਆਂ ਦਾ ਉਹ ਪੁੱਤ ਸੀ।
ਜੀ ਬਿਲਕੁਲ।
ਅਗਲੀ ਜਿਹੜੀ ਖਬਰ, ਬੜੀ ਮੰਦਭਾਗੀ ਖਬਰ ਪ੍ਰਵੀਨ ਜੀ ਆ ਰਹੀ ਹੈ, ਆ ਰਹੀ ਹੈ ਸ਼ਿਕਾਗੋ ਤੋਂ।
ਜੀ।
ਸ਼ਿਕਾਗੋ ਦੇ ਵਿੱਚ ਅਮਰੀਕਾ ਦੇ ਜਿਹੜੇ ਸ਼ਹਿਰ ਸ਼ਿਕਾਗੋ ਆ, ਉੱਥੇ ਅਮਰੀਕੀ ਮੂਲ ਦੇ ਇੱਕ ਕਾਲੇ ਰੰਗ ਦੇ ਜਿਹੜੇ ਵਿਅਕਤੀ ਆ, ਉਸ ਨੂੰ ਲਿਕਰ ਸਟੋਰ ਦੇ ਮਾਲਕ ਉੱਥੋਂ ਦੇ ਉਸ ਦੀ ਗੋਲੀਆਂ ਮਾਰ ਕੇ ਜਿਹੜਾ ਉਹ ਕਤਲ ਕਰ ਦਿੱਤਾ ਆ। ਮ੍ਰਿਤਕ ਦੀ ਜਿਹੜੀ ਪਛਾਣ ਆ, ਨਵੀਨ ਸਿੰਘ, ਪੰਜਾਹ ਸਾਲ ਉਹਨਾਂ ਦੀ ਉਮਰ ਦੱਸੀ ਗਈ ਆ। ਪੁੱਤਰ ਸ਼ਿੰਗਾਰਾ ਸਿੰਘ ਸੀਗੇ, ਵਾਸੀ ਕੂਕਾ ਤਲਵੰਡੀ ਹਾਲ ਵਾਸੀ ਨਡਾਲਾ ਕਪੂਰਥਲਾ ਦੇ ਰਹਿਣ ਵਾਲੇ ਸੀਗੇ। ਸੋ ਕਹਿੰਦੇ ਵੀ ਜਾਣਕਾਰੀ ਦਿੰਦਿਆਂ ਉਹਨਾਂ ਦੇ ਜਿਹੜੇ ਛੋਟੇ ਭਰਾ ਆ, ਸੂਰਜ ਸਿੰਘ ਦੇ ਜਿਹੜੇ ਛੋਟੇ ਭਰਾ ਅਵਤਾਰ ਸਿੰਘ ਨੇ ਜਿਹੜਾ ਉਹ ਦੱਸਿਆ ਵੀ ਪੈਂਤੀ ਸਾਲਾਂ ਤੋਂ ਜਿਹੜੇ ਇਹ ਨਵੀਨ ਸਿੰਘ ਆ ਉਹ ਉੱਥੇ ਰਹਿ ਰਹੇ ਸੀਗੇ ਤੇ ਸਾਢੇ ਕੁ ਦਸ ਵਜੇ ਦਾ ਉੱਥੇ ਦਾ ਉਹ ਮੰਦਭਾਗਾ ਵਕਤ ਸੀਗਾ ਰਾਤ ਦਾ ਲੋਕਲ ਟਾਈਮ, ਜਦ ਕਹਿੰਦੇ ਵੀ ਸਟੋਰ ਬੰਦ ਕਰਕੇ ਉਹ ਘਰ ਜਾਣ ਦੀ ਤਿਆਰੀ ਦੇ ਵਿੱਚ ਸੀਗੇ।
ਜੀ। ਜੀ।
ਉੱਥੇ ਇੱਕ ਉੱਥੇ ਕਾਲੇ ਮੂਲ ਦਾ ਬੰਦਾ ਆਇਆ, ਉਹਨੇ ਸਮਾਨ ਲੈਣ ਦੀ ਆੜ ਦੇ ਵਿੱਚ ਬਾਅਦ ਦੇ ਵਿੱਚ ਕਹਿੰਦੇ ਵੀ ਆਪਸ 'ਚ ਇਹਨਾਂ ਦੇ ਬਹਿਸਬਾਜ਼ੀ ਹੋਈ ਆ। ਬਹਿਸਬਾਜ਼ੀ ਇੰਨੀ ਕੁ ਜ਼ਿਆਦਾ ਵੱਧ ਗਈ ਵੀ ਉਸ ਦੂਜੇ ਨੇ ਗੋਲੀਆਂ ਚਲਾ ਦਿੱਤੀਆਂ ਤੇ ਗੋਲੀਆਂ ਚਲਾਉਣ ਤੋਂ ਬਾਅਦ ਚ ਨਵੀਨ ਸਿੰਘ ਦੀ ਮੌਕੇ ਤੇ ਹੀ ਥਾਈਂ ਜਿਹੜੀ ਉਹ ਮੌਤ ਜਿਹੜੀ ਉਹ ਹੋ ਗਈ ਆ। ਪੁਲਿਸ ਨੇ ਗੋਲੀਆਂ ਚਲਾਉਣ ਵਾਲੇ ਜਿਹੜਾ ਮੁਜਰਮ ਆ ਉਸ ਨੂੰ ਗ੍ਰਿਫਤਾਰ ਕਰ ਲਿਆ ਆ ਤੇ ਇਸ ਟਾਈਮ ਜਾਂਚ ਜਿਹੜੀ ਉਹ ਚੱਲ ਰਹੀ ਆ। ਬੜੀ ਮੰਦਭਾਗੀ ਗੱਲ ਆ ਵੀ ਕਪੂਰਥਲਾ ਬੈਕਗ੍ਰਾਉਂਡ ਦਾ ਇਹ ਨਵੀਨ ਸਿੰਘ ਨਾਂ ਦਾ ਬੰਦਾ ਆ, ਉਹ ਜੋ ਕਿ ਉਹ ਸਟੋਰ ਦਾ ਮਾਲਕ ਵੀ ਸੀਗਾ, ਉੱਥੇ ਇਹ ਵੱਡੀ ਵਾਰਦਾਤ ਹੋਈ ਆ ਤੇ ਉਸ ਦੀ ਥਾਂ ਹੀ ਜਿਹੜੀ ਉਹ ਮੌਤ ਹੋ ਗਈ ਹੈ। ਘਰ ਜਾਂਦਾ ਜਾਂਦਾ ਵਿਚਾਰਾ ਕਿਸੇ ਹੋਰ ਪਾਸੇ ਨੂੰ ਹੀ ਕਹਿ ਲਓ ਵੀ ਉਹ ਜਿਹੜੀ ਜ਼ਿੰਦਗੀ ਦੀ ਡੋਰ ਆ ਉੱਥੇ ਹੀ ਟੁੱਟ ਗਈ ਆ। ਇਦਾਂ ਦੀ ਵਾਰਦਾਤ ਪ੍ਰਵੀਨ ਜੀ ਤੁਹਾਨੂੰ ਯਾਦ ਹੋਣਾ ਵੀ ਕੁਛ ਸ਼ਾਇਦ ਪਿਛਲੇ ਸਾਲ ਦੇ ਵਿੱਚ ਹੀ ਇਹੀ ਦਿਨ ਸੀਗੇ, ਸ਼ਾਇਦ ਇਹੀ ਮਹੀਨੇ ਸੀਗੇ ਆਲਮੋਸਟ, ਜਦੋਂ ਛੋਟੀ ਉਮਰ ਦਾ ਇੱਕ ਹਲਕੀ ਉਮਰ ਦਾ ਮੁੰਡਾ ਇਦਾਂ ਹੀ ਸਟੋਰ ਬੰਦ ਕਰਨ ਵੇਲੇ ਜਿਹੜੇ ਗੋਲੀ ਕਾਂਡ ਦਾ ਜਿਹੜਾ ਉਹ ਸ਼ਿਕਾਰ ਹੋਇਆ ਸੀ।
ਜੀ। ਹੂੰ, ਹੂੰ। ਹੋ ਗਿਆ ਸੀ।
ਕੱਲਾ ਕੱਲਾ ਉਹਨਾਂ ਮਾਪਿਆਂ ਦਾ ਉਹ ਪੁੱਤ ਸੀ।
ਜੀ, ਬਿਲਕੁਲ।